ਮੁੱਖ ਮੰਤਰੀ ਨੇ ਪੰਜਾਬ ਦਾ ਖਜ਼ਾਨਾ ਪਿਛਲੇ ਸਾਢੇ ਤਿੰਨ ਸਾਲਾਂ 'ਚ ਜਾਂ ਤਾਂ ਉਹ ਕੇਜਰੀਵਾਲ ਨੂੰ ਹੂਟੇ ਦੇਣ ਤੇ ਲਾਤਾ ਤੇ ਜਾਂ ਫਿਰ ਆਪਦੀ ਐਸ਼ਪਰਸਤੀ ਤੇ ਲਾਤਾ। ਔਰ ਸਾਹਿਬ, ਅੱਜ ਚੀਕ ਵੱਜੀ ਪਈ ਹੈ।
ਹੂੰ
ਕੱਲ ਵਾਲੀ ਉਹਦੀ ਪ੍ਰੈਸ ਕਾਨਫਰੰਸ ਸੁਣੋ। ਉਹ ਕਹਿੰਦਾ ਕਿ ਸਾਨੂੰ ਫੰਡ ਦਿਓ, ਰੰਗਲਾ ਪੰਜਾਬ ਡਾਟ ਕਾਮ ਤੇ ਫੰਡ ਪਾਓ।
ਜੀ।
ਪੰਜਾਬ ਦੇ ਮੰਤਰੀ ਸਣੇ ਸਪੀਕਰ ਸਤਾਰਾਂ ਬੰਦਿਆਂ ਨੂੰ ਵੀ ਵੀਹ ਵੀਹ ਕਰੋੜ ਰੁਪਈਆ ਲਾਇਆ ਇਹਨਾਂ ਨੇ।
ਜੀ।
ਇਹਨਾਂ ਨੇ ਜਿਹੜੀ ਰਾਹਤ ਆ ਜਿਹੜੀ ਆ ਅਨਾਉਂਸ ਕੀਤੀ ਹੈ ਕਿ ਜਿਹਦੀ ਰੇਤ ਆ, ਜਿਹਦਾ ਖੇਤ ਉਸੇ ਦੀ ਰੇਤ ਆ, ਉਹ ਕਦੋਂ ਰੇਤ ਨਿਕਲੂ, ਕਦੋਂ ਖੇਤ ਬਚੂ? ਅਜੇ ਬੰਦੇ ਤਾਂ ਅੱਜ ਮਰੀ ਜਾਂਦੇ ਆ। ਇਹਨਾਂ ਨੇ ਜਿਹੜਾ ਕੱਲ ਫੰਡਾਮੈਂਟਲ ਪੇਸ਼ ਕੀਤਾ ਕਿ ਵੀਹ ਕਰੋੜ ਰੁਪਇਆ ਇੱਕ ਐਮਪੀ, ਪੰਜ ਕਰੋੜ ਰੁਪਇਆ ਇੱਕ ਐਮਐਲਏ ਪੰਜਾਬ ਦਾ ਇਸ ਸਕੀਮ 'ਚ ਜਮ੍ਹਾਂ ਕਰਾਊਗਾ ਰੰਗਲੇ ਪੰਜਾਬ ਦੀ 'ਚ। ਇਹ ਐਮਪੀ ਆ ਜਿਹੜੇ ਸਾਡੇ ਰਾਜ ਸਭਾ ਮੈਂਬਰ ਆ ਜਾਂ ਐਮਪੀ ਹੈ ਜਾਂ ਸਾਡੇ ਮੰਤਰੀ ਹੈ, ਇਹ ਵੀਹ ਵੀਹ ਕਰੋੜ ਰੁਪਇਆ ਲਿਆਉਣਗੇ ਕਿੱਥੋਂ?
ਜੀ ਜੀ। ਐਸਐਸਐਮ ਟੀਵੀ ਦੇਖ ਰਹੇ ਹੋ ਤੇ ਮੈਂ ਤੁਹਾਡਾ ਆਪਣਾ ਸੁਖਪ੍ਰੀਤ ਮੌੜ। ਜਦੋਂ ਪੰਜਾਬ ਦੇ ਵਿੱਚ ਹੜ੍ਹ ਆਉਂਦੇ ਆ ਤਾਂ ਵੱਖ-ਵੱਖ ਤਰ੍ਹਾਂ ਦੇ ਤਰੀਕੇ ਦੇ ਨਾਲ ਲੋਕਾਂ ਦੇ ਵੱਲੋਂ ਹੜ੍ਹ ਪੀੜਤ ਲੋਕਾਂ ਦੀ ਜਿਹੜੀ ਆ ਉਹ ਸਹਾਇਤਾ ਕੀਤੀ ਜਾਂਦੀ ਹੈ ਤੇ ਸਰਕਾਰ ਵੀ ਆਪਣੇ ਵੱਲੋਂ ਵੱਖ-ਵੱਖ ਤਰ੍ਹਾਂ ਦੇ ਵਾਅਦੇ ਆ ਜਿਹੜੇ ਉਹ ਲੋਕਾਂ ਦੇ ਨਾਲ ਕਰਦੀ ਹੈ ਕਿ ਅਸੀਂ ਆਹ ਸਕੀਮ ਲੈ ਕੇ ਆਵਾਂਗੇ, ਲੋਕਾਂ ਦੀ ਆਰਥਿਕ ਸਥਿਤੀ ਨੂੰ ਠੀਕ ਕਰਨ ਦੇ ਲਈ ਬਹੁਤ ਸਾਰੀਆਂ ਸਕੀਮਾਂ ਦੇ ਨਾਮ ਲਏ ਜਾਂਦੇ ਆ। ਤਾਂ ਇੱਕ ਨਵੀਂ ਸਕੀਮ ਪੰਜਾਬ ਸਰਕਾਰ ਦੇ ਵੱਲੋਂ ਸੀਐਮ ਭਗਵੰਤ ਮਾਨ ਦੇ ਵੱਲੋਂ ਐਲਾਨੀ ਜਾਂਦੀ, ਮਿਸ਼ਨ ਚੜ੍ਹਦੀ ਕਲਾ ਰੰਗਲਾ ਪੰਜਾਬ, ਇੱਕ ਸਕੀਮ ਸਰਕਾਰ ਦੇ ਵੱਲੋਂ ਬਣਾਈ ਗਈ ਹੈ, ਇੱਕ ਸੰਸਥਾ ਬਣਾਈ ਗਈ ਹੈ ਆਪਾਂ ਕਹਿ ਸਕਦੇ ਹਾਂ, ਜਿਹਦੇ ਵਿੱਚ ਉਹਨਾਂ ਨੇ ਕਿਹਾ ਕਿ ਇਸ ਦੇ ਵਿੱਚ ਦਾਨ ਪਾਓ। ਤਾਂ ਕੀ ਇਹ ਦਾਨ ਇਕੱਠੇ ਕਰਨ ਦਾ ਮਕਸਦ ਕੀ ਹੈ ਸਰਕਾਰ ਦਾ? ਕੀ ਇਹ ਦਾਨ ਜਿਹੜੇ ਆ ਉਹ ਸਹੀ ਥਾਂ ਲੱਗੇਗਾ? ਇਸ ਨੂੰ ਲੈ ਕੇ ਬਹੁਤ ਸਾਰੇ ਸਵਾਲ ਸੋਸ਼ਲ ਮੀਡੀਆ ਦੇ ਉੱਪਰ ਉੱਠ ਰਹੇ ਨੇ। ਤਾਂ ਇਹਦੇ ਪੂਰੇ ਮਸਲੇ ਬਾਰੇ ਗੱਲਬਾਤ ਕਰਾਂਗੇ। ਮੇਰੇ ਨਾਲ ਮੌਜੂਦ ਰਹਿਣਗੇ ਅਵਤਾਰ ਸਹੋਤਾ ਜੀ, ਜਿਹੜੇ ਅਕਸਰ ਹੀ ਇਹਨਾਂ ਮੁੱਦਿਆਂ ਬਾਰੇ ਆਪਣੀ ਗੱਲਬਾਤ ਆ ਜਿਹੜੀ ਸਾਡੇ ਨਾਲ ਸਾਂਝੀ ਕਰਦੇ ਨੇ। ਤਾਂ ਆਪਾਂ ਉਹਨਾਂ ਨਾਲ ਗੱਲਬਾਤ ਕਰਾਂਗੇ। ਮੇਰੇ ਨਾਲ ਮੌਜੂਦ ਨੇ ਸਹੋਤਾ ਸਾਹਿਬ। ਸਹੋਤਾ ਸਾਹਿਬ, ਸਭ ਤੋਂ ਪਹਿਲਾਂ ਸਵਾਗਤ ਹੈ ਜੀ।
ਸਤਿ ਸ਼੍ਰੀ ਅਕਾਲ ਜੀ। ਸਾਰੀ ਦੁਨੀਆ ਦੇ ਵਿੱਚ ਅੱਜ ਇਸ ਚੈਨਲ ਦੇ ਮਾਧਿਅਮ ਰਾਹੀਂ ਦੇਖ ਰਹੇ ਸਾਰੇ ਹੀ ਭੈਣ ਭਰਾਵਾਂ ਨੂੰ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ। ਮੈਂ ਅਵਤਾਰ ਸਿੰਘ ਸਹੋਤਾ, ਜ਼ਮੀਨ ਅਧਿਕਾਰ ਸੰਘਰਸ਼ ਮੋਰਚਾ ਪੰਜਾਬ ਪ੍ਰਧਾਨ ਤੇ All India Mazhabi Sikh Welfare Association Punjab general ਸਕੱਤਰ ਦੇਖੋ, ਮਿਸ਼ਨ ਚੜ੍ਹਦੀ ਕਲਾ, ਮਾਣਯੋਗ ਮੁੱਖ ਮੰਤਰੀ ਨੇ ਕੱਲ ਇੱਕ ਪ੍ਰੋਗਰਾਮ ਅਨਾਉਂਸ ਕੀਤਾ ਹੈ
ਜੀ ਜੀ।
ਜਿਹਦਾ ਦੂਜਾ ਨਾਂ ਇੱਕ ਵੈਬਸਾਈਟ ਬਣੇ ਬਣਾਈ ਆ ਰੰਗਲਾ ਪੰਜਾਬ ਆ। ਔਰ ਬੜੀ ਸ਼ਰਮ ਵਾਲੀ ਗੱਲ ਹੈ, ਪੰਜਾਬ ਵਾਸੀਆਂ ਨੇ ਪਿਛਲੇ ਦੋ ਹਜ਼ਾਰ ਬਾਈ ਦੇ ਵਿੱਚ ਬੜੀ ਉਮੀਦ ਲੈ ਕੇ ਇੱਕ ਸਰਕਾਰ ਬਣਾਈ ਸੀ
ਹੂੰ
ਕਿ ਪਿਛਲੀਆਂ ਸਰਕਾਰਾਂ ਦੇ ਭ੍ਰਿਸ਼ਟਾਚਾਰ ਤੋਂ ਪੰਜਾਬ ਦੇ ਅੱਕੇ ਹੋਏ ਲੋਕਾਂ ਨੇ
ਜੀ
ਇੱਕ ਐਸੀ ਸਰਕਾਰ ਦੀ ਚੋਣ ਕੀਤੀ ਸੀ ਕਿ ਪੰਜਾਬ ਦੇ ਲੋਕਾਂ ਨੂੰ ਸੁੱਖ ਦਾ ਸਾਹ ਆਊਗਾ।
ਹੂੰ
ਉਹ AamAadmiParty ਦੀ ਸਰਕਾਰ ਜਦੋਂ ਬਣੀ ਪੰਜਾਬ 'ਚ
ਜੀ
ਤਾਂ ਸਾਢੇ ਤਿੰਨ ਸਾਲਾਂ ਦੇ ਵਿੱਚ ਜੋ ਇਲੈਕਸ਼ਨ ਜਿੱਤਣ ਤੋਂ ਪਹਿਲਾਂ ਪੰਜਾਬ ਦੇ ਲੋਕਾਂ ਨਾਲ ਵਾਅਦੇ ਕੀਤੇ ਸੀ, ਭਲਾ ਉਹ ਬੀਬੀਆਂ ਨਾਲ ਕੀਤੇ ਸੀ, ਪੰਜਾਬ ਦੇ ਬੇਰੁਜ਼ਗਾਰ ਨੌਜਵਾਨ ਮੁੰਡੇ ਕੁੜੀਆਂ ਨਾਲ ਕੀਤੇ ਸੀ ਜਾਂ ਕਿਸਾਨਾਂ ਨਾਲ ਕੀਤੇ ਸੀ, ਕਿਰਤੀ ਮਜ਼ਦੂਰਾਂ ਨਾਲ ਕੀਤੇ ਸੀ, ਸਾਢੇ ਤਿੰਨ ਸਾਲਾਂ 'ਚ ਇਹ ਕੌਰੂ ਬਾਦਸ਼ਾਹ ਦੀ ਸਰਕਾਰ ਆ ਜਿਹੜੀ, ਕੌਰੂ ਬਾਦਸ਼ਾਹ ਮੈਂ ਤਾਂ ਕਹਿਣਾ ਕਿ ਅੱਗੇ ਦੱਸੂਗਾ ਕਿ ਇਹ ਕੌਰੂ ਬਾਦਸ਼ਾਹ ਕਿਵੇਂ ਹੁਣ ਸਾਡੇ ਚੁੱਲ੍ਹਿਆਂ ਦੀ ਅੱਗ ਵੀ ਬੁਝਾਉਣ ਲੱਗਾ।
ਹੂੰ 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 ਹੂੰ
ਇਹ ਸਰਕਾਰ ਨੇ ਉੱਕਾ ਹੀ ਕੰਮ ਨਹੀਂ ਕੀਤਾ ਪੰਜਾਬ ਲਈ ਪਿਛਲੇ ਮਹੀਨੇ ਪੰਜਾਬ ਦੇ ਵਿੱਚ ਹੜ੍ਹ ਆਏ
ਜੀ। ਹੂੰ
ਔਰ ਮਾਝਾ ਤੇ ਦੁਆਬਾ ਏਰੀਆ, ਇਧਰੋਂ ਫਾਜ਼ਿਲਕਾ ਏਰੀਆ ਸਾਡਾ ਬੁਰੀ ਤਰ੍ਹਾਂ ਝੰਬਿਆ ਗਿਆ ਕਿਉਂਕਿ ਫਸਲਾਂ ਤਬਾਹ ਹੋ ਗਈਆਂ, ਕਿਸਾਨ ਤਬਾਹ ਹੋ ਗਿਆ, ਪੰਜਾਬ ਦਾ ਕਿਰਤੀ ਮਜ਼ਦੂਰ ਤਬਾਹ ਹੋ ਗਿਆ।
ਜੀ ਹੂੰ ਜੀ ਹੂੰ। ਹੂੰ ਹੂੰ
ਔਰ ਇਹ ਸਰਦਾਰ ਸਾਹਿਬ ਇੱਕ ਅੱਧਾ ਦਿਨ ਗੇੜਾ ਲਾ ਕੇ ਹਸਪਤਾਲ 'ਚ ਦਾਖਲ ਹੋ ਗਏ ਝੂਠੇ ਮੂਠੇ।
ਹੂੰ
ਇਹ ਕੌਰੂ ਬਾਦਸ਼ਾਹ ਭਗਵੰਤ ਮਾਨ ਜੀ ਕਿ ਮੇਰੇ ਲੋਕ ਲੀੜੇ ਨਾ ਪਾੜਨ।
ਹੂੰ ਹੂੰ
ਸੋ ਪੰਜਾਬ ਵਾਸੀਓ, ਅੱਜ ਪੰਜਾਬ ਦੀ ਅਰਥ ਵਿਵਸਥਾ ਕੁਦਰਤ ਦੀ ਮਾਰ ਨਹੀਂ ਹੈ, ਇਹ ਤੁਹਾਡੇ ਮੁੱਖ ਮੰਤਰੀ ਦੀ ਮਾਰ ਹੈ।
ਹੂੰ
ਮੁੱਖ ਮੰਤਰੀ ਨੇ ਪੰਜਾਬ ਦਾ ਖਜ਼ਾਨਾ ਪਿਛਲੇ ਸਾਢੇ ਤਿੰਨ ਸਾਲਾਂ 'ਚ ਜਾਂ ਤਾਂ ਉਹ ਕੇਜਰੀਵਾਲ ਨੂੰ ਹੂਟੇ ਦੇਣ ਤੇ ਲਾਤਾ ਤੇ ਜਾਂ ਫਿਰ ਆਪਦੀ ਐਸ਼ਪਰਸਤੀ ਤੇ ਲਾਤਾ।
ਹੂੰ ਨਹੀਂ, ਉਹ ਤਾਂ ਕਹਿੰਦੇ ਸਾਡਾ ਤਾਂ ਖਜ਼ਾਨਾ ਹਮੇਸ਼ਾ ਹੀ ਭਰਿਆ ਰਹੂਗਾ। ਆਪਾਂ ਅ- ਅਕਸਰ ਸਟੇਟਮੈਂਟਾਂ ਸੁਣੀਆਂ, ਕਹਿੰਦੇ ਸਾਡਾ ਤਾਂ ਖਜ਼ਾਨਾ ਹੀ ਭਰਿਆ ਰਹਿੰਦਾ, ਮੈਂ ਤਾਂ ਕਦੇ ਆਖਿਆ ਨਹੀਂ ਵੀ ਸਾਡਾ ਖਜ਼ਾਨਾ ਖਾਲੀ ਆ।
ਮੌੜ ਸਾਹਿਬ, ਅੱਜ ਚੀਕ ਵੱਜੀ ਪਈ ਹੈ।
ਹੂੰ
ਕੱਲ੍ਹ ਵਾਲੀ ਉਹਦੀ ਪ੍ਰੈਸ ਕਾਨਫਰੰਸ ਸੁਣੋ, ਉਹ ਕਹਿੰਦਾ ਕਿ ਸਾਨੂੰ ਫੰਡ ਦਿਓ, ਰੰਗਲਾ ਪੰਜਾਬ ਡਾਟ ਕਾਮ ਤੇ ਫੰਡ ਪਾਓ।
ਹੂੰ ਜੀ।
ਔਰ ਦੂਜੇ ਪਾਸੇ ਇਹਨਾਂ ਦਾ ਜਿਹੜਾ ਮਤਲਬ ਸੰਦੀਪ ਚੌਹਾਨ ਹੈ, ਉਹ ਫੋਨ ਕਰਦਾ ਆਪਦੇ ਰਾਜ ਸਭਾ ਮੈਂਬਰਾਂ ਨੂੰ ਤੇ ਤਿੰਨ ਜਿਹੜੇ ਐਮਪੀ ਇਹਨਾਂ ਦੇ ਕਿ ਵੀਹ ਵੀਹ ਕਰੋੜ ਰੁਪਈਆ ਇਸ ਮਿਸ਼ਨ ਦੇ ਵਿੱਚ ਜਮ੍ਹਾਂ ਕਰਾਉਣਾ ਤੁਸੀਂ।
ਹੂੰ ਜੀ ਬਹੁਤ ਵੱਡੀ ਸਟੇਟਮੈਂਟ ਹੈ ਜੀ ਤੁਹਾਡੀ, ਇਹ ਬਹੁਤ ਵੱਡੀ ਸਟੇਟਮੈਂਟ ਹੈ।
ਪੰਜਾਬ ਦੇ ਮੰਤਰੀ ਸਣੇ ਸਪੀਕਰ ਸਤਾਰਾਂ ਬੰਦਿਆਂ ਨੂੰ ਵੀ ਵੀਹ ਵੀਹ ਕਰੋੜ ਰੁਪਈਆ ਲਾਇਆ ਇਹਨਾਂ ਨੇ।
ਹੂੰ। ਜੀ।
ਔਰ ਹਰ ਇੱਕ ਐਮਐਲਏ, ਚੁਰਾਨਵੇਂ ਐਮਐਲਏ ਦੇ ਵਿੱਚੋਂ ਜਿਹੜੇ ਮੰਤਰੀਆਂ ਤੋਂ ਬਿਨਾਂ ਰਹਿ ਗਏ ਆ, ਉਹਨਾਂ ਨੂੰ ਇਹਨਾਂ ਨੇ ਕਿਹਾ ਕਿ ਪੰਜ ਪੰਜ ਕਰੋੜ ਰੁਪਈਆ ਇਸ ਇਸ ਸਕੀਮ ਦੇ ਤਹਿਤ ਜਮ੍ਹਾਂ ਕਰਾਓ ਤਾਂ ਕਿ ਅਸੀਂ ਪੰਜਾਬ ਨੂੰ ਅਸੀਂ ਇੱਕ ਜਿਹੜਾ ਚੜ੍ਹਦੀ ਕਲਾ ਵੱਲ ਲਿਜਾਈਏ।
ਹੂੰ ਜੀ।
ਉਹ ਯਾਰੋ ਲਾਹਨਤ ਹੈ ਕਿ ਅਸੀਂ ਪੰਜਾਬ ਦੇ ਲੋਕਾਂ ਨੇ ਤਾਂ ਨਹੀਂ ਖਜ਼ਾਨਾ ਖਾਧਾ, ਤੁਸੀਂ ਆਪਦੀ ਐਸ਼ਪ੍ਰਸਤੀ ਵਾਸਤੇ ਲਾਤਾ, ਪੰਜਾਬ ਦੇ ਹੜ੍ਹ ਪੀੜਤਾਂ ਲਈ ਤੁਸੀਂ ਦੁੱਕੀ ਨਹੀਂ ਲਾਈ।
ਹੂੰ ਜੀ। ਹੂੰ।
ਉਹ ਪੰਜਾਬ ਦੇ ਲੋਕਾਂ ਨੇ, ਹਰਿਆਣੇ ਰਾਜਸਥਾਨ ਦੇ ਲੋਕਾਂ ਨੇ ਹੜ੍ਹ ਪੀੜਤ ਲੋਕਾਂ ਦੀ ਮਦਦ ਲਈ ਟਰਾਲੇ ਭਰ ਭਰ ਕੇ, ਟਰੱਕ ਭਰ ਭਰ ਕੇ ਜਾ ਕੇ ਉਹਨਾਂ ਦੀ ਮਦਦ ਕੀਤੀ ਹੈ।
ਹੂੰ।
ਤੇ ਪੰਜਾਬ ਸਰਕਾਰ ਨੇ ਅਜੇ ਤੱਕ ਉੱਥੇ ਜਿਹੜਾ ਇਹ ਅਜੇ ਵੀ ਅੱਠ ਅੱਠ ਫੁੱਟ ਪਾਣੀ ਖੜਾ, ਮੈਂ ਜਾ ਕੇ ਆਇਆ ਬਾਰਡਰ ਰੇਂਜ ਦੇ ਵਿੱਚ, ਪਿੰਡਾਂ ਦੇ ਵਿੱਚ ਅਜੇ ਤੱਕ ਮੈਨੂੰ ਨਹੀਂ ਲੱਗਦਾ ਕਿ ਉੱਥੇ ਕੋਈ ਅਜੇ ਫਸਲ ਬੀਜੀ ਜਾਊਗੀ, ਕਣਕ ਦੀ ਫਸਲ ਬੀਜੀ ਜਾਊਗੀ।
ਜੀ। ਹੂੰ।
ਤਾਂ ਇਹਨਾਂ ਨੇ ਜਿਹੜੀ ਰਾਹਤ ਆ ਜਿਹੜੀ ਆ ਅਨਾਉਂਸ ਕੀਤੀ ਹੈ ਕਿ ਜਿਹਦੀ ਰੇਤ ਆ, ਜਿਹਦਾ ਖੇਤ ਉਸੇ ਦੀ ਰੇਤ ਆ, ਉਹ ਕਦੋਂ ਰੇਤ ਨਿਕਲੂ, ਕਦੋਂ ਖੇਤ ਬਚੂ?
ਹੂੰ। ਉਸੀ ਉਸੀ ਕ੍ਰੇਟ। ਹਾਂ।
ਅਜੇ ਬੰਦੇ ਤਾਂ ਅੱਜ ਮਰੀ ਜਾਂਦੇ ਆ, ਭੁੱਖੇ ਮਰੀ ਜਾਂਦੇ ਆ, ਨਿਆਣੇ ਉਹਨਾਂ ਦੇ ਰੁਲੀ ਜਾਂਦੇ ਆ, ਸਕੂਲ ਜਾਣ ਜੋਗੇ ਨਹੀਂ ਹੈ, ਮਜ਼ਦੂਰ ਉੱਥੇ ਰੁਲੀ ਜਾਂਦਾ ਕਿਉਂਕਿ ਮਜ਼ਦੂਰ ਮਜ਼ਦੂਰੀ ਕਰਨ ਕਿੱਥੇ ਜਾਊਗਾ?
ਹੂੰ ਹੂੰ। ਜੀ। ਹੂੰ।
ਸੋ ਪੰਜਾਬ ਵਾਸੀਓ, ਇਹਨਾਂ ਨੇ ਜਿਹੜਾ ਕੱਲ ਫੰਡਾਮੈਂਟਲ ਪੇਸ਼ ਕੀਤਾ ਕਿ ਵੀਹ ਕਰੋੜ ਰੁਪਇਆ ਇੱਕ ਐਮਪੀ, ਪੰਜ ਕਰੋੜ ਰੁਪਇਆ ਇੱਕ ਐਮਐਲਏ ਪੰਜਾਬ ਦਾ ਇਸ ਸਕੀਮ 'ਚ ਜਮ੍ਹਾਂ ਕਰਾਊਗਾ ਰੰਗਲੇ ਪੰਜਾਬ ਦੀ 'ਚ।
ਹੂੰ ਸਰੋਤਾ ਸਾਹਿਬ, ਤੁਹਾਡੀ ਗੱਲ ਵਿੱਚ ਆ, ਇਸ ਸਕੀਮ ਨੂੰ ਬਹੁਤ ਸਾਰੇ ਲੋਕਾਂ ਨੇ ਹੁੰਗਾਰਾ ਵੀ ਦਿੱਤਾ, ਬਹੁਤ ਸਾਰੇ ਫਿਰ ਇਹ ਇਸ ਹਿਸਾਬ ਨਾਲ ਤਾਂ ਜਿਹੜੇ ਲੋਕ ਕੁਝ ਬਾਹਰ ਬੈਠੇ ਨੇ ਉਹ ਵੀ ਇਹਦੇ ਵਿੱਚ ਫੰਡਿੰਗ ਕਰਨਗੇ। ਕੀ ਲੱਗਦਾ ਵੀ ਫਿਰ ਇਹ ਜਿਹੜਾ ਫੰਡ ਆਊਗਾ ਜਾਂ ਜਿਹੜੀ ਇਹ ਪੈਸੇ ਹੋਣਗੇ, ਤੁਹਾਨੂੰ ਕੀ ਲੱਗਦਾ ਵੀ ਇਹ ਸਹੀ ਥਾਂ ਲੱਗਣਗੇ? ਬਹੁਤ ਸਾਰੇ ਸਵਾਲ ਉੱਠ ਰਹੇ ਨੇ।
ਮੌੜ ਸਾਹਿਬ, ਪਹਿਲਾਂ ਵੀ ਇਹ ਸਰਕਾਰ ਬਾਹਰਲੇ ਲੋਕਾਂ ਦੇ ਫੰਡਿੰਗਸ ਦੇ ਨਾਲ ਹੀ ਬਣੀ ਸੀ, ਕਿਉਂਕਿ ਪੰਜਾਬ ਦੀ ਸਥਿਤੀਆਂ ਬੜੀਆਂ ਹੋਰ ਕਿਸਮ ਦੀਆਂ।
ਹੂੰ ਜੀ।
ਅੱਜ ਵੀ ਇਹ ਮੰਗ ਕਰਦੇ ਆ।
ਹੂੰ।
ਤੁਸੀਂ ਇਹ ਦੇਖੋ ਕਿ ਇਹ ਐਮਪੀ ਆ ਜਿਹੜੇ ਸਾਡੇ ਰਾਜ ਸਭਾ ਮੈਂਬਰ ਆ ਜਾਂ ਐਮਪੀ ਹੈ ਜਾਂ ਸਾਡੇ ਮੰਤਰੀ ਹੈ, ਇਹ ਵੀਹ ਵੀਹ ਕਰੋੜ ਰੁਪਈਆ ਲਿਆਉਣਗੇ ਕਿੱਥੋਂ?
ਹੂੰ। ਹੂੰ। ਜੀ ਜੀ, ਸਭ ਤੋਂ ਵੱਡਾ ਸਵਾਲ ਇਹ ਆ।
ਇਹ ਪੰਜ ਪੰਜ ਕਰੋੜ ਰੁਪਈਆ ਐਮਐਲਏ ਕਿੱਥੋਂ ਲਿਆਊਗਾ? ਇਹ ਤਾਂ ਸਾਡੇ ਆਮ ਲੋਕਾਂ ਦੀਆਂ ਜੇਬਾਂ 'ਚੋਂ ਕੱਟਿਆ ਜਾਊਗਾ।
ਹੂੰ।
ਇਹ ਤਹਿਸੀਲਾਂ ਤੋਂ ਤਹਿਸੀਲਦਾਰਾਂ ਨੂੰ ਜਿਹੜੇ ਆ ਜਾਂ ਥਾਣਿਆਂ ਨੂੰ ਇਹ ਖਰਚਾ ਪੈਣਾ, ਇਹ ਫਿਰ ਥੱਲੇ ਖਰਚਾ ਜਿਹੜਾ ਆਮ ਲੋਕਾਂ ਦਾ ਚੁੱਲ੍ਹੇ ਜਿਹੜੇ ਠੰਡੇ ਕਰਨ ਤੱਕ ਇਹ ਸਰਕਾਰ ਤੁਲੀ ਹੋਈ ਹੈ। ਸੋ ਮੈਂ ਪੰਜਾਬ ਵਾਸੀਆਂ ਨੂੰ ਇੰਨਾ ਹੀ ਸੁਨੇਹਾ ਦੇਣਾ ਚਾਹਣਾ ਕਿ ਇਸ ਕੌਰੂ ਬਾਦਸ਼ਾਹ ਤੋਂ ਬਾਜੋ।
ਹੂੰ।
ਇਹ ਕੌਰੂ ਬਾਦਸ਼ਾਹ ਨੇ ਪੰਜਾਬ ਦਾ ਖਜ਼ਾਨਾ ਪਹਿਲਾਂ ਵੀ ਲੁੱਟ ਲਿਆ ਤੇ ਆ ਤੁਹਾਡੇ ਤੋਂ ਜਿਹੜਾ ਅਰਬਾਂ ਰੁਪਈਆ ਇਕੱਠਾ ਕਰਨਾ, ਬਚ ਜਾਓ। ਪੰਜਾਬ ਦੇ ਐਮਐਲਏ ਵੀ ਅੰਦਰ ਅੰਦਰ ਹੀ ਡਰੇ ਹੋਏ ਆ, ਇਸ ਪਾਰਟੀ ਦੇ ਮੰਤਰੀ ਵੀ ਡਰੇ ਹੋਏ ਆ ਕਿ ਕਿੱਥੋਂ ਕਰਾਂਗੇ ਵੀਹ ਵੀਹ ਕਰੋੜ ਰੁਪਈਆ ਇਕੱਠਾ, ਕਿੱਥੋਂ ਕਰਾਂਗੇ ਪੰਜ ਪੰਜ ਕਰੋੜ ਰੁਪਈਆ ਇਕੱਠਾ।
ਹੂੰ ਜੀ ਹੂੰ
ਉਹ ਯਾਰੋ, ਜੇ ਇੱਕ ਐਮਐਲਏ ਜਾਂ ਇੱਕ ਐਮਪੀ ਵੀਹ ਕਰੋੜ ਰੁਪਈਆ ਜਾਂ ਪੰਜ ਕਰੋੜ ਇਕੱਠਾ ਕਰੂ, ਉਹ ਤਾਂ ਦੁੱਗਣੇ ਇਕੱਠੇ ਕਰੂਗਾ ਲੋਕਾਂ ਤੋਂ।
ਹੂੰ
ਜਾਂ ਤਾਂ ਉਹ ਭੱਠਿਆਂ ਵਾਲਿਆਂ ਤੋਂ ਇਕੱਠਾ ਕਰੂ, ਆੜ੍ਹਤੀਆਂ ਤੋਂ ਇਕੱਠਾ ਕਰੂ, ਵੱਡੀਆਂ ਫਰਮਾਂ ਤੋਂ ਇਕੱਠਾ ਕਰੂ, ਆਪਦੇ ਐਸਐਸਪੀ ਨੂੰ ਲਾਊਗਾ, ਆਪਦੇ ਡੀ ਆਪਦੇ ਡੀਸੀ ਨੂੰ ਲਾਊਗਾ, ਆਪਦੇ ਤਹਿਸੀਲਦਾਰਾਂ ਨੂੰ ਲਾਊਗਾ, ਆਪਦੇ ਐਸਐਚਓ ਨੂੰ ਲਾਊਗਾ, ਤੇ ਉਹ ਖਰਚਾ ਫਿਰ ਭ੍ਰਿਸ਼ਟਾਚਾਰ ਦਾ ਇੱਕ ਨਵਾਂ ਰਾਹ ਤੈਅ ਕਰੂਗਾ।
ਹੂੰ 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 ਹੂੰ
ਪੰਜਾਬ ਦੇ ਵਿੱਚ ਜਿਹੜਾ ਅਸੀਂ ਭ੍ਰਿਸ਼ਟਾਚਾਰ ਰੋਕਣ ਵਾਸਤੇ ਸਰਕਾਰ ਬਣਾਈ ਸੀ, ਅੱਜ ਭ੍ਰਿਸ਼ਟਾਚਾਰ ਨੇ ਇੱਕ ਨਵਾਂ ਰੂਟ ਬਣ ਕੇ ਪੰਜਾਬ ਦੇ ਵਿੱਚ ਪੰਜਾਬ ਦੇ ਲੋਕਾਂ ਨੂੰ ਖੁੰਗਲ ਕਰ ਦੇਣਾ।
ਨਹੀਂ ਸਹੋਤਾ ਸਾਹਿਬ, ਉਹ ਤਾਂ ਇੱਕ ਪੋਸਟਰ ਆਪਾਂ ਦੇਖੇ ਆ, ਤੁਸੀਂ ਵੀ ਸੜਕਾਂ ਤੇ ਦੇਖੇ ਆ, ਅਸੀਂ ਵੀ ਦੇਖੇ ਆ, ਉਹ ਤਾਂ ਕਹਿੰਦੇ ਪੰਜਾਬ ਇੱਕ ਭ੍ਰਿਸ਼ਟਾਚਾਰ ਰਹਿਤ ਸੂਬਾ ਬਣ ਚੁੱਕਿਆ, ਪਰ ਤੁਸੀਂ ਕਹਿ ਰਹੇ ਹੋ ਦੁਬਾਰਾ ਰਾਹ ਖੁੱਲ ਰਹੇ ਆ।
ਮੌੜ ਸਾਹਿਬ, ਇਹ ਵੀਹ ਵੀਹ ਕਰੋੜ ਰੁਪਈਆ ਆਉਣਾ ਕਿੱਥੋਂ ਹੈ?
ਹੂੰ
ਇੱਕ ਐਮ ਇੱਕ ਐਮਪੀ ਕੋਲੇ ਪੰਜ ਕਰੋੜ ਰੁਪਈਆ ਇੱਕ ਸਾਲ ਲਈ, ਇੱਕ ਫਾਈਨੈਂਸ਼ੀਅਲ ਈਅਰ ਦੇ ਲਈ ਪਬਲਿਕ ਦੇ ਵਿੱਚ ਲਾਉਣ ਲਈ ਵੰਡ ਆਉਂਦਾ ਤੇ ਇਹ ਜਿਹੜਾ ਜੇ ਉਹ ਜਾਂ ਤਾਂ ਫਿਰ ਉਧਰੋਂ ਗਲ ਘੁੱਟੂਗਾ ਤੇ ਜਾਂ ਫਿਰ ਇਹ ਲੋਕਾਂ ਦਾ ਗਲ ਘੁੱਟੂਗਾ।
ਹੂੰ ਜੀ। ਹੂੰ ਹੂੰ ਹੂੰ
ਇਹ ਆਊ ਕਿੱਥੋਂ? ਇਹ ਭ੍ਰਿਸ਼ਟਾਚਾਰ ਪੰਜਾਬ ਦੇ ਵਿੱਚ ਨਵਾਂ ਰੂਪ ਧਾਰਨ ਕਰੂਗਾ। ਪੰਜਾਬ ਦੇ ਲੋਕਾਂ ਨੂੰ ਅੱਜ ਵੀ ਇਸ ਗੱਲ ਦੀ ਸਮਝ ਆ ਜਾਣੀ ਚਾਹੀਦੀ ਹੈ, ਜਿਹੜੀ ਸਰਕਾਰ ਉਹ ਹੜ੍ਹ ਪੀੜਤ ਲੋਕਾਂ ਦੀ ਮਦਦ ਨਹੀਂ ਕਰਦੀ, ਜਿਹੜੀ ਸਰਕਾਰ ਆਪਦੇ ਬੇਰੁਜ਼ਗਾਰਾਂ ਨੂੰ ਰੋਜ਼ ਕੁੱਟਦੀ ਹੈ, ਉਹਨਾਂ ਨੂੰ ਨੌਕਰੀਆਂ ਨਹੀਂ ਦਿੰਦੀ, ਬੀਬੀਆਂ ਦਾ ਹਜ਼ਾਰ ਹਜ਼ਾਰ ਰੁਪਏ ਦਾ ਵਾਅਦਾ ਕੀਤਾ ਸੀ ਉਹ ਨਹੀਂ ਪੂਰਾ ਕਰ ਸਕਦੀ, ਤਾਂ ਇਹ ਜਿਹੜਾ ਕਰੋੜਾਂ ਅਰਬਾਂ ਰੁਪਈਆ ਇਕੱਠਾ ਕਰਕੇ ਇਹ ਪੰਜਾਬ ਦੇ ਲੋਕਾਂ ਤੇ ਨਹੀਂ ਲਾਉਣਾ ਇਹਨਾਂ ਨੇ।
ਹੂੰ ਲਾਸਟ ਸਵਾਲ ਸਹੋਤਾ ਸਾਹਿਬ, ਪੰਜਾਬ ਦੇ ਲੋਕਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ, ਕਿਉਂਕਿ ਮਸਲਾ ਬਹੁਤ ਗੰਭੀਰ ਆ। ਤੁਸੀਂ ਵੀ ਕਿਹਾ ਕਿ ਪੰਜਾਬ ਦੇ ਲੋਕਾਂ ਤੋਂ ਫੇਰ ਪੈਸੇ ਇਕੱਠੇ ਕਰਨ ਦੇ ਲਈ ਸਰਕਾਰ ਜ਼ੋਰ ਲਾ ਰਹੀ ਆ, ਤੁਹਾਨੂੰ ਕੀ ਲੱਗਦਾ, ਲੋਕਾਂ ਨੂੰ ਕੀ ਅਪੀਲ ਆ ਤੁਹਾਡੀ?
ਦੇਖੋ ਜੀ, ਇਹ ਸਰਕਾਰ ਜਿਹੜੇ ਸਾਡੇ ਐਨ ਆਰ ਆਈ ਭਰਾ ਉਹ ਵੀ ਉੱਧਰ ਜਾ ਕੇ ਮਜ਼ਦੂਰੀ ਕਰਦੇ ਆ, ਬਹੁਤ ਘੱਟ ਪਰਿਵਾਰ ਸੈਟਲ ਹੈ।
ਹੂੰ ਜੀ। ਹੂੰ
ਉਹਨਾਂ ਲੋਕਾਂ ਦੇ ਫੰਡਿੰਗਸ ਦੇ ਨਾਲ ਇੱਕ ਸੋਚ ਲੈ ਕੇ ਉਹਨਾਂ ਦੀ ਵੀ ਸੋਚ ਇੱਕ ਡਿਵੈਲਪ ਹੋ ਗਈ ਸੀ ਕਿ ਅਸੀਂ ਪੰਜਾਬ ਬਚਾਉਣਾ ਹੈ, ਤਾਂ ਉਹਨਾਂ ਨੇ ਆਪਦੇ ਐਮਐਲਏਆਂ ਨੂੰ, ਆਪਦੇ ਮੁੱਖ ਮੰਤਰੀ ਨੂੰ ਪੈਸੇ ਭੇਜੇ, ਤਾਂ ਇਲੈਕਸ਼ਨ ਲੜੇ, ਪੰਜਾਬ ਦੇ ਵਿੱਚ ਦੋ ਹਜ਼ਾਰ ਬਾਈ ਚ ਸਰਕਾਰ ਬਣਾਈ।
ਜੀ। ਹੂੰ
ਤੇ ਅੱਜ ਉਹ ਜਿਹੜਾ ਸਾਰਾ ਪੈਸਾ ਸੀ ਉਹਦਾ ਤਾਂ ਕੋਈ ਹਿਸਾਬ ਕਿਤਾਬ ਹੀ ਨਹੀਂ।
ਹੂੰ
ਪਰ ਆਹ ਜਿਹੜਾ ਨਵਾਂ ਫਰਮਾਨ ਆ, ਇਹ ਤੁਗਲਕੀ ਫਰਮਾਨ ਜਿਹੜਾ ਇਹਨਾਂ ਨੇ ਜਾਰੀ ਕੀਤਾ, ਇਹ ਪੰਜਾਬ ਦੇ ਲੋਕ ਹਜਮ ਨਹੀਂ ਕਰਨਗੇ। ਮੈਂ ਪੰਜਾਬ ਦੇ ਲੋਕਾਂ ਨੂੰ ਇੱਕ ਸੁਨੇਹਾ ਦੇਣਾ ਚਾਹੁੰਦਾ, ਕਿ ਦੋ ਹਜ਼ਾਰ ਸਤਾਈ ਦੇ ਵਿੱਚ ਇਹਨਾਂ ਨੂੰ ਮੂੰਹ ਨਾ ਲਾ ਲਓ ਜੇ, ਕੋਸ਼ਿਸ਼ ਕਰੋ ਇਹਨਾਂ ਨੂੰ ਪਹਿਲਾਂ ਹੀ ਚੱਲਦਾ ਕੀਤਾ ਜਾਵੇ ਨਹੀਂ ਤਾਂ ਇਹ ਜਿੱਥੇ ਭਗਵੰਤ ਮਾਨ ਪੈਂਤੀ ਚਾਲੀ ਸਾਲ ਪਿੱਛੇ ਨੂੰ ਲੈ ਗਿਆ ਪੰਜਾਬ ਨੂੰ, ਆਉਣ ਵਾਲੇ ਸਮੇਂ 'ਚ ਤੁਹਾਡੇ ਨਿਆਣਿਆਂ ਦਾ ਭਵਿੱਖ ਧੁੰਦਲਾ ਹੋ ਜਾਊਗਾ ਔਰ ਤੁਹਾਡੇ ਨਿਆਣੇ ਗਾਲਾਂ ਕੱਢਣਗੇ ਤੁਹਾਨੂੰ ਕਿ ਤੁਸੀਂ ਉਦੋਂ ਮਰੇ ਸੀ ਕਿ ਇਹੋ ਜਿਹੀ ਸਰਕਾਰ ਚੁਣੀ ਆ ਜਿਹੜੀ ਕਿ ਪੰਜਾਬ ਨੂੰ ਖੁੰਗਲ ਕਰਕੇ ਤੁਰ ਗਈ।
ਹੂੰ ਜੀ, ਜੀ। ਸੋ ਇਹ ਸੀ ਗੱਲਬਾਤ ਅਵਤਾਰ ਸਿੰਘ ਸਹੋਤਾ ਦੇ ਨਾਲ, ਜਿਨ੍ਹਾਂ ਨੇ ਦੱਸਿਆ ਕਿ ਜੋ ਸਰਕਾਰ ਨੇ ਕੱਲ ਪ੍ਰੈਸ ਕਾਨਫਰੰਸ ਦੇ ਵਿੱਚ ਚੜ੍ਹਦਾ ਪੰਜਾਬ ਚੜ੍ਹਦੀ ਕਲਾ ਪੰਜਾਬ ਦੀਆਂ ਸਕੀਮਾਂ ਵੱਖ-ਵੱਖ ਲੋਕਾਂ ਦੇ ਨਾਲ ਸਾਂਝੀਆਂ ਕੀਤੀਆਂ। ਤਾਂ ਤੁਸੀਂ ਇਸ ਗੱਲਬਾਤ ਨੂੰ ਕਿਵੇਂ ਦੇਖਦੇ ਹੋ? ਕਮੈਂਟ ਸੈਕਸ਼ਨ ਦੇ ਵਿੱਚ ਆਪਣੀ ਰਾਏ ਆ ਜਿਹੜੀ ਉਹ ਜ਼ਰੂਰ ਦੇਣਾ। ਜੁੜੇ ਰਹੋ ਸਾਡੇ ਚੈਨਲ ਦੇ ਨਾਲ। ਮੈਂ ਸੁਖਪ੍ਰੀਤ ਮੌੜ, ਬਹੁਤ ਬਹੁਤ ਧੰਨਵਾਦ।